ਮੇਰੀ ਗੱਲ ਸੁਣੋ, ਐਡਾ ਵੱਡਾ ਐਂਗਲ ਆ, ਉਧਰ ਮੂੰਹ ਕਰੋ, ਉਧਰ ਨੂੰ। ਮਾੜੀ ਮਾੜੀ ਖਿੱਚੋ, ਪਾਣੀ ਵੱਜ ਜਾਏਗਾ ਤੇ ਹੋਰ ਸਾਫ਼ ਹੋ ਜਾਏਗਾ। ਪਾਓ ਬੈਗ। ਮਾੜਾ ਜਿਹਾ ਪਾਣੀ
ਹਾਂਜੀ ਵੀਰ ਜੀ, ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਸਹਾਰੀ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਆਹ ਸਾਡੇ ਵੀਰ ਜੀ ਮਾਤੜ ਕਿਸਾਨ ਨੇ, ਇਹਨਾਂ ਨੇ ਤੂੜੀ ਦੀ 100 ਕੁ ਟਰਾਲੀ ਸੀ, ਪੈਲੀ ਘੱਟ ਇਹਦੇ ਕੋਲ, 2 ਕੁ ਕਿੱਲੇ ਪੈਲੀ ਸਾਰੀ ਤੇ ਬਾਕੀ ਨਾੜ ਮੁੱਲ ਲਿਆ। ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲ।
ਅੱਛਾ ਜੀ।
ਤੇ ਇੱਧਰੋਂ ਬੰਗਮਣੀ ਵੱਲੋਂ ਆਈ ਅੱਗ।
ਅੱਛਾ ਜੀ।
ਉਹ ਸਾਰੀ ਸ਼ੈੱਡ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਤੂੜੀ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਹੈ।
ਕਰਨਾ ਚਾਹੁੰਦੇ ਹੋ?
ਫਾਇਰ ਬ੍ਰਿਗੇਡ ਵੀ ਆਈ ਆ।
ਹਾਂਜੀ।
ਮੌਕੇ ਤੇ ਹੀ।
ਹਾਂਜੀ।
ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤੜ ਕਿਸਾਨ ਆ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਵੀ ਇਹੋ ਹੀ ਹੋਈ ਹੈ ਜੀ ਗੱਲ, ਬੰਗਮਣੀ ਵੱਲੋਂ ਅੱਗ ਆਈ ਆ।
ਹਾਂਜੀ।
ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸ਼ੈੱਡ ਨੂੰ ਅੱਗ ਲੱਗੀ ਆ ਤੇ 100, 110 ਹੁਣ, 120 ਟਰਾਲੀਆਂ ਹੁਣ ਇੱਥੇ ਕੀ ਆ।
ਤੇ ਨਾੜ ਮੁੱਲ ਲਿਆ ਸੀ ਜੀ?
ਨਾੜ ਮੁੱਲ ਲਿਆ ਸੀ।
ਸਾਰੀ ਲੂਸ ਗਈ ਹੈ ਜੀ?
ਸਾਰੀ ਲੁਕ ਗਈ।
ਕੀ?
ਗਰੀਬ ਦੀ ਕੋਈ ਸਹਾਇਤਾ ਕਰੀ ਜਾਏ ਜੋ ਵੀ ਦੇ ਦੇਣ।
ਤੇ ਹੁਣ
ਤੂੜੀ ਹੁਣ ਕਿਤੇ ਕਿਸੇ ਰਿਸ਼ਤੇਦਾਰ ਕੋਲ ਮੰਗਣੀ ਪੈਣੀ ਹੈ, ਚਾਹੇ ਕਿਤੇ ਮੁੱਲ ਲੈਣੀ ਪਵੇ।
ਆਪਾਂ 20-25 ਮਿੰਟਾਂ 'ਚ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ, ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਹੈ ਪ੍ਰਦੀਪ ਕੁਮਾਰ। ਤੇ ਮੌਕੇ ਤੇ ਆਪਾਂ ਪਹੁੰਚ ਗਏ ਆ, ਗੱਡੀਆਂ ਆਪਾਂ ਲਾ ਰਹੇ ਆ, ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ। ਅੱਗ ਬਹੁਤ ਜ਼ਿਆਦਾ ਵਾ।
ਸਾਰਾ ਨੁਕਸਾਨ ਹੋ ਗਿਆ।
ਨੁਕਸਾਨ ਬਹੁਤ ਹੋ ਗਿਆ।
ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ?
ਇਹ ਜੀ ਵਾਧੀ ਹੈ ਜੀ।
ਉਹ ਬਹੁਤ ਨੁਕਸਾਨ ਹੋ ਤੋਂ ਜੀ।
ਆਪਾਂ 20-25 ਮਿੰਟਾਂ 'ਚ ਭਾਜੀ ਪਹੁੰਚ ਗਏ ਸੀ, ਜਿੰਨੀ ਜਲਦੀ ਆ ਸਕਦੇ ਸੀ ਆ ਗਏ।